ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਦੇ ਵਿੱਚ ਚੌਦਾਂ ਜੁਲਾਈ ਨੂੰ ਸੈਲਫੀ ਲੈਣ ਦੇ ਚੱਕਰ ਦੇ ਵਿੱਚ ਦੋ ਭੈਣਾਂ ਨਿਸ਼ਾ ਅਤੇ ਲਵਪ੍ਰੀਤ ਦੇ ਨਹਿਰ ਦੇ ਵਿੱਚ ਵਹਿ ਜਾਣ ਦੇ ਮਾਮਲੇ ਦੇ ਵਿੱਚ, ਜਿੱਥੇ ਬੀਤੇ ਦੋ ਦਿਨ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਦੋਨੋਂ ਕੁੜੀਆਂ ਜ਼ਿੰਦਾ ਨੇ ਅਤੇ ਨਹਿਰ ਦੇ ਵਿੱਚ ਡੁੱਬੀਆਂ ਹੀ ਨਹੀਂ ਸਨ, ਉਲਟਾ ਆਪਣੇ ਪਰਿਵਾਰ ਨੂੰ ਧੋਖਾ ਦੇਣ ਦੇ ਚੱਕਰ ਦੇ ਵਿੱਚ ਨਹਿਰ ਦੇ ਵਿੱਚ ਡੁੱਬਣ ਦੀ ਕਹਾਣੀ ਬਣਾਈ ਗਈ ਸੀ। ਦੂਜੇ ਪਾਸੇ ਇਸ ਮਾਮਲੇ ਤੇ ਤਫਤੀਸ਼ ਕਰਦਿਆਂ ਪੁਲਿਸ ਦੇ ਵੱਲੋਂ ਇਹਨਾਂ ਕੁੜੀਆਂ ਨੂੰ ਲੱਭ ਲਿਆ ਗਿਆ ਅਤੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਦੋਨੋਂ ਕੁੜੀਆਂ ਫਿਲਮਾਂ ਅਤੇ ਟੀਵੀ ਨਾਟਕਾਂ ਦੇ ਵਿੱਚ ਕੰਮ ਕਰਨ ਦੀ ਚਾਹਤ ਨੂੰ ਲੈ ਕੇ ਘਰ ਤੋਂ ਭੱਜੀਆਂ ਸਨ ਅਤੇ ਉਹਨਾਂ ਨੇ ਖੁਦ ਹੀ ਆਪਣੀ ਤੀਜੀ ਛੋਟੀ ਭੈਣ ਦੇ ਨਾਲ ਮਿਲ ਕੇ ਨਹਿਰ ਦੇ ਵਿੱਚ ਵਹਿ ਜਾਣ ਦਾ ਪੂਰਾ ਡਰਾਮਾ ਰਚਿਆ ਸੀ।
ਜੋ ਇਹਦੇ ਵਿੱਚ ਚੌਦਾਂ ਜੁਲਾਈ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖਬਰ ਆਈ ਸੀ ਕਿ ਦੋ ਲੜਕੀਆਂ ਜਿਹੜੀਆਂ ਸੀ, ਉਹ ਅਸਲ 'ਚ ਤਿੰਨ ਕੁੜੀਆਂ ਸੀ ਤੇ ਦੋ ਕੁੜੀਆਂ ਜਿਹੜੀਆਂ ਸੀ, ਨਿਸ਼ਾ ਤੇ ਲਵਪ੍ਰੀਤ, ਇਹ ਸੈਲਫੀ ਲੈਣ ਲੱਗੀਆਂ ਤਾਂ ਜਿਹੜੀ ਤੀਜੀ ਲੜਕੀ ਸੋਫੀਆ ਨੇ ਦੱਸਿਆ ਕਿ ਇਹ ਜਦੋਂ ਸੈਲਫੀ ਲੈਣ ਲੱਗੀਆਂ ਤਾਂ ਵਿੱਚੋਂ ਇੱਕ ਜਿਹਦਾ ਮੋਬਾਈਲ ਸਲਿੱਪ ਕਰ ਗਿਆ। ਮੋਬਾਈਲ ਨੂੰ ਫੜਦੀ ਫੜਦੀ ਪਹਿਲਾਂ ਇੱਕ ਡਿੱਗ ਪਈ, ਉਹਨੂੰ ਬਚਾਉਣ ਖਾਤਰ ਦੂਸਰੀ ਵੀ ਜਿਹੜੀ ਨਹਿਰ 'ਚ ਕੇ ਦੋਵੇਂ ਡੁੱਬ ਗਈਆਂ। ਸੋ ਉਹਨੇ ਘਰ ਆ ਕੇ ਦੱਸਣ ਤੇ ਫਿਰ ਉਸੇ ਵੇਲੇ ਸਾਡੀ ਫੋਰਸ ਹਰਕਤ ਵਿੱਚ ਆਈ ਤੇ ਗੋਤਾਖੋਰ ਵਗੈਰਾ ਮੰਗਾ ਕੇ ਤੇ ਸਾਰਾ ਕੰਮ ਪੁਲਿਸ ਨੇ ਕਾਫੀ ਉਹਦੇ ਵਿੱਚ ਭਾਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਲੜੀ ਵਿੱਚ ਫਿਰ ਹੌਲੀ ਹੌਲੀ ਗੱਲ ਦਾ ਪਤਾ ਲੱਗਾ ਕਿ ਇਹ ਇਹ ਜਿਹੜੀ ਡੁੱਬਣ ਵਾਲੀ ਗੱਲ ਜਿਹੜੀ ਆ ਨਹੀਂ ਸਹੀ ਹੈਗੀ। ਜੋ ਹੁਣ ਕਾਹਨੂੰਵਾਨ ਨੇ ਪੁਲਿਸ ਨੇ ਅੱਜ ਇਹਨਾਂ ਨੂੰ ਦਰਬਾਰ ਸਾਹਿਬ ਤੋਂ ਉੱਧਰ ਅੰਮ੍ਰਿਤਸਰ ਲੈ ਕੇ ਆਏ ਆ, ਜਿਨ੍ਹਾਂ ਦੇ ਲੜਕੀਆਂ ਨੂੰ ਹੁਣ ਪੁੱਛ ਪੜਤਾਲ ਕੀਤੀ ਗਈ, ਜਿਹਨੇ ਦੱਸਿਆ ਕਿ ਉਹ ਇੱਥੋਂ ਤੱਕ ਬੈਠ ਕੇ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਚਲੀਆਂ ਦਿੱਲੀ ਤੇ ਉਹਨਾਂ ਕੋਲ ਪੈਸੇ ਖਤਮ ਹੋ ਗਏ ਸੀ। ਜੋ ਉਹਨਾਂ ਦਾ ਇੱਕ ਇੱਕ ਕੋਲ ਮੋਬਾਈਲ ਸੀ, ਉਹ ਜਿਹੜਾ ਕਿ ਉਹਦੇ ਆਪਣੇ ਬਾਪ ਲੈ ਕੇ ਗਈ ਸੀ ਘਰੋਂ, ਉਹ ਉਹਨੇ ਤਿੰਨ ਹਜ਼ਾਰ ਦਾ ਮੋਬਾਈਲ ਵੇਚਿਆ ਤੇ ਉੱਥੋਂ ਫਿਰ ਉਹ ਵਾਪਸ ਟਿ- ਟਿਕਟ ਲੈ ਕੇ ਤੇ ਅੰਮ੍ਰਿਤਸਰ ਆ ਦਰਬਾਰ ਸਾਹਿਬ ਆ ਗਈਆਂ, ਜਿੱਥੇ ਇਹ ਪੁਲਿਸ ਦੇ ਕਾਬੂ ਆ ਗਈਆਂ। ਮਕਸਦ ਇਹ ਜਿਵੇਂ ਆ ਬੱਚੇ ਜਿਹੜੇ ਆ ਅੱਜ ਕੱਲ੍ਹ ਫਸ ਜਾਂਦੇ ਗਲੈਮਰ ਦੀ ਦੁਨੀਆ 'ਚ, ਅਸੀਂ ਦਿੱਲੀ ਜਾਵਾਂਗੇ, ਉੱਥੋਂ ਬੰਬੇ ਜਾਵਾਂਗੇ, ਬਸ ਆਹੀ ਇੱਕ ਬਸ ਸੋਚ ਸੀ ਕਿ ਅਸੀਂ ਕਿ ਮਤਲਬ ਇੱਥੋਂ ਨਿਕਲ ਕੇ ਤੇ ਕਿਤੇ ਨਾ ਕਿਤੇ ਸੈੱਟ ਹੋ ਕੇ ਕਾਰੋਬਾਰ ਕਰਾਂਗੇ, ਇੱਥੇ ਕਰੀ ਰਹਿ ਗਏ ਤਾਂ ਬੱਚਾ ਗਾਂਹ ਸ਼ਾਦੀ ਸ਼ੁਦੀ ਡਰਾਮੇ ਵਗੈਰਾ ਉਹਨਾਂ ਦੀ ਸੋਚਿਆ ਕਿ ਪਲੇ ਵਗੈਰਾ ਦੇ ਵਿੱਚ ਜਾਂ ਕਿਤੇ ਅਸੀਂ ਸੈੱਟ ਹੋਵਾਂਗੇ। ਉਹ ਬੱਚਿਆਂ ਦੀ ਸੋਚ ਦੇ ਖਾਤਰ ਗਈਆਂ ਸੀ, ਜਿਹੜੀਆਂ ਹੁਣ ਵਾਪਸ ਆਪਣੇ ਘਰ ਜਿਹੜੀਆਂ ਕਿ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈਆਂ। ਤੇ ਅਜੇ ਤੱਕ ਕੋਈ ਇਹੋ ਜਿਹੀ ਨਹੀਂ, ਫਿਰ ਵੀ ਅਸੀਂ ਇਹਦੀ ਜਿਹੜਾ ਜੋ ਵੀ ਸਾਡੇ ਕੋਲ ਹੈਗਾ ਤਫਤੀਸ਼ ਕਰਕੇ ਕੋਸ਼ਿਸ਼ ਕਰਦੇ ਹਾਂ ਜੇ ਕੋਈ ਹੋਰ ਗੱਲ ਸਾਹਮਣੇ ਆਵੇ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।